ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਟਾਈਮ ਆਪਾਂ ਖੜੇ ਹਾਂ ਗੁਰਦੁਆਰਾ ਭੋਰਾ ਸਾਹਿਬ ਦੇ ਕੋਲ। ਰਾਤ ਥੋੜਾ ਜਿਹਾ ਜ਼ਿਆਦਾ ਘੱਟ ਸੀਗਾ, ਇਸ ਕਰਕੇ ਆਪਾਂ ਗੁਰਦੁਆਰਾ ਭੋਰਾ ਸਾਹਿਬ ਦੇ ਦਰਸ਼ਨ ਨਹੀਂ ਕਰਾ ਸਕੇ। ਇਸ ਟਾਈਮ ਸਵੇਰ ਹੋ ਚੁੱਕੀ ਆ। ਗੁਰਦੁਆਰਾ ਭੋਰਾ ਸਾਹਿਬ। ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਭੋਰਾ ਸਾਹਿਬ ਦੇ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਆ ਕੇ ਕਰਾ ਲਾਂਗੇ, ਆ ਕੇ।
ਇਕੱਠ ਬਹੁਤ ਜ਼ਿਆਦਾ ਜੀ ਗੁਰਦੁਆਰੇ ਦੇ ਅੰਦਰ ਸੰਗਤਾਂ ਦਾ।
ਸੋ ਜਾਣੈ।
ਸ਼ਹੀਦੀ ਸਥਾਨ ਭੋਰਾ ਸਾਹਿਬ, ਬਾਬਾ ਜ਼ੋਰਾਵਰ ਤੇ ਬਾਬਾ ਫਤਿਹ ਸਿੰਘ। ਵਾਹਿਗੁਰੂ ਵਾਹਿਗੁਰੂ। ਜਿਵੇਂ ਤੁਸੀਂ ਉੱਪਰ ਲਿਖਿਆ ਵੇਖ ਸਕਦੇ ਹੋ, ਇਹ ਉਹ ਪਵਿੱਤਰ ਜਗ੍ਹਾ ਜਿੱਥੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਛੱਬੀ ਦਸੰਬਰ ਸਤਾਰਾਂ ਸੌ ਚਾਰ ਈਸਵੀ ਨੂੰ ਦੀਵਾਰ 'ਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਗੁਰਦੁਆਰਾ ਭੋਰਾ ਸਾਹਿਬ ਗੋਂਦਲਾ, ਸੰਗਤਾਂ ਦਾ ਇਕੱਠ। ਵਾਹਿਗੁਰੂ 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 ਸੱਚੇ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਇਹ ਪਵਿੱਤਰ ਸਥਾਨ ਹੈ ਜਿੱਥੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਜੀ ਨੂੰ ਦੀਵਾਰ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਸਾਹਮਣੇ ਪਾਲਕੀ ਸਾਹਿਬ ਸੁਸ਼ੋਭਿਤ ਹੈ ਇਸ ਜਗ੍ਹਾ ਤੇ। ਵਾਹਿਗੁਰੂ ਵਾਹਿਗੁਰੂ। ਸਤਿਨਾਮ ਸਤਿਨਾਮ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰਦੁਆਰਾ ਭੋਰਾ ਸਾਹਿਬ ਦੇ ਬਿਲਕੁਲ ਸਾਹਮਣੇ ਇਧਰਲੀ ਸਾਈਡ ਬਾਈ ਕਿਤਾਬਾਂ ਦਾ ਲੰਗਰ ਲਾਈ ਬੈਠੇ ਆ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾਂ ਨੂੰ ਸ਼ਹੀਦੀ ਸਮਾ ਸ਼ਤਾਬਦੀ ਨੂੰ ਸਮਰਪਿਤ ਕਿਤਾਬਾਂ ਦਾ ਬਾਈ ਲੰਗਰ ਲਾਈ ਬੈਠੇ ਆ, ਜਿਹਦੇ ਵਿੱਚ ਪੰਜਾਬੀ ਮਾਂ ਬੋਲੀ ਵਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀਆਂ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਪੁਸਤਕਾਂ।
ਚਲੋ ਸਿੰਘੋ, ਚਲੋ ਕੁਰਸੀਆਂ।
ਅੱਗੇ ਜਿਹੜੀ ਆਪਣੀ ਸਹਿਜ ਪਾਠ ਆਪਾਂ ਕਰਦੇ ਹੁੰਦੇ ਆ ਉਹ ਡਾਇਰੀ। ਬਹੁਤ ਵਧੀਆ ਉਪਰਾਲਾ ਭਰਾਵਾਂ ਦਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆ ਵੀਰ ਜੀ, ਕਿਤਾਬਾਂ ਦਾ ਲੰਗਰ ਲਾਇਆ ਗਿਆ, ਕਿਹੜੀ ਸੰਸਥਾ ਵੱਲੋਂ ਲਾਇਆ ਗਿਆ ਇਹ?
ਹਾਂਜੀ, ਸ੍ਰੀ ਸਹਿਜ ਪਾਠ ਸੇਵਾ ਸੁਸਾਇਟੀ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਆ, ਸੰਗਤ ਲਈ ਆ।
ਠੀਕ ਹੈ ਜੀ।
ਅ, ਅੱਗੇ ਜੋ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸ਼ਤਾਬਦੀ ਹੈਗੀ, ਦੋ ਹਜ਼ਾਰ ਪੱਚੀ ਦੇ ਵਿੱਚ ਨਵੰਬਰ 'ਚ ਮਨਾਈ ਜਾਊਗੀ ਸੰਗਤ ਵੱਲੋਂ ਵੱਡੇ ਪੱਧਰ ਤੇ।
ਠੀਕ ਹੈ ਜੀ।
ਤੇ ਅਸੀਂ ਅੱਜ ਤੋਂ ਲੱਗੇ ਆਂਗੇ ਤੇ ਪੂਰਾ ਸਾਲ ਅਵੇਅਰਨੈਸ ਤੇ ਵੀ ਅਸੀਂ ਅ, ਅੱਗੇ ਵੀ ਸ਼ਤਾਬਦੀਆਂ ਮਨਾਉਣੇ ਆਂਗੇ, ਆਪਣੇ ਅਖੰਡ ਪਾਠ ਸਾਹਿਬ ਕਰਕੇ ਜਾਂ ਨਗਰ ਕੀਰਤਨ ਕਰਕੇ, ਲੰਗਰ ਲਾ ਕੇ। ਇਸ ਵਾਰ ਜਿਹੜੀ ਅਸੀਂ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਬਾਣੀ ਪੜ੍ਹ ਕੇ, ਘਰਾਂ 'ਚ ਸਹਿਜ ਪਾਠ ਕਰਕੇ, ਪੋਥੀ ਸਾਹਿਬ ਦਾ ਪ੍ਰਕਾਸ਼ ਕਰਕੇ ਤੇ ਸਹਿਜ ਪਾਠ ਸੰਪੂਰਨ ਨਵੰਬਰ ਮਹੀਨੇ ਗੁਰੂ ਤੇਗ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਨੂੰ ਸਮਰਪਿਤ ਜਿਹੜਾ ਸੰਪੂਰਨ ਸਹਿਜ ਪਾਠ ਜਿਹੜੇ ਆ ਉਹ ਸਮਾਗਮ ਰੱਖਾਂਗੇ ਅਸੀਂ। ਉਹ ਸੰਗਤ ਨੂੰ ਅਸੀਂ ਮੈਸੇਜ ਦੇਵਾਂਗੇ।
ਠੀਕ ਹੈ।
ਇੱਕ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ ਕੋਸ਼ਿਸ਼ ਹੈਗੀ ਸਾਡੀ ਵੀ ਅਸੀਂ ਪੂਰਾ ਇੱਕ ਮਹੀਨਾ ਜਿਹੜਾ ਗਾ ਵੱਖ-ਵੱਖ ਧਾਰਮਿਕ ਸਥਾਨਾਂ ਦੇ ਉੱਪਰ ਜਾ ਕੇ ਸਹਿਜ ਪਾਠ ਸੰਪੂਰਨ ਸਮਾਗਮ ਤੇ ਸੰਗਤ ਨੂੰ ਬਾਣੀ ਪੜ੍ਹਨ ਲਈ ਪ੍ਰੇਰਿਤ ਕਰਾਂਗੇ।
ਠੀਕ ਹੈ ਜੀ, ਬਹੁਤ ਵਧੀਆ ਉਪਰਾਲਾ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।